ਲੋ ਜੀ, ਰਕਸ਼ੇ ਦੇ ਵਿੱਚ ਬਹਿ ਗਏ ਆ ਜੀ ਤੇ ਇੱਧਰ ਆਪਣਾ ਜਾਣ ਦੀ ਤਿਆਰੀ ਕਰ ਰਹੇ ਆ ਜੀ। ਅੱਜ ਆਪਾਂ ਗੁਰੂ ਘਰ ਸੀਗੇ, ਗੁਰੂ ਘਰ ਤੋਂ ਆਪਾਂ ਅੱਜ ਜਿਹੜਾ ਜਾਣਾ ਹੈ ਜੀ ਰਾਜਗੀਰ ਵੱਲ ਜਾਣਾ ਹੈ। ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਨੀਸ਼ੂ ਲੁਧਿਆਣੇ ਪੰਜਾਬ ਤੋਂ ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ। ਇਸ ਟਾਈਮ ਅਸੀਂ ਮੌਜੂਦ ਆ ਜੀ ਪਟਨਾ ਸਾਹਿਬ ਵਿਖੇ, ਜਿਹੜਾ ਤਖਤ ਹੈ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਇੱਥੇ ਬਿਹਾਰ ਦੇ ਵਿੱਚ ਪਟਨਾ ਸਾਹਿਬ ਵਿਖੇ, ਤੇ ਆਪਾਂ ਪਟਨਾ ਦੇ ਵਿੱਚ ਇਸ ਟਾਈਮ ਹੈਗੇ ਆ। ਅੱਜ ਦਾ ਜਿਹੜਾ ਆਪਣਾ ਸਫ਼ਰ ਹੋਣ ਵਾਲਾ, ਆਪਾਂ ਜਾ ਰਹੇ ਆ ਜੀ ਰਾਜਗੀਰ। ਰਾਜਗੀਰ ਜਿਹੜਾ ਹੈਗਾ ਪਹਾੜੀ ਇਲਾਕਾ ਬਿਹਾਰ ਵੱਲ ਦਾ, ਤੇ ਉੱਥੇ ਸਲਫਰ ਦੇ ਜਿਹੜੇ ਨੇ ਕਾਫੀ ਕੁੰਡ ਪਾਏ ਜਾਂਦੇ ਨੇ, ਤੇ ਨਾਲ ਹੀ ਆਪਣਾ ਗੁਰਦੁਆਰਾ ਸ਼੍ਰੀ ਸ਼ੀਤਲ ਕੁੰਡ ਵੀ ਹੈਗਾ, ਗੁਰੂ ਨਾਨਕ ਸ਼ੀਤਲ ਕੁੰਡ, ਜਿੱਥੇ ਉਹਨਾਂ ਨੇ ਇੱਕ ਕੁੰਡ ਜਿਹੜਾ ਸੀਗਾ ਠੰਡਾ ਕਰਤਾ ਸੀਗਾ ਰਾਜਗੀਰ। ਆਪਾਂ ਉੱਥੇ ਵੀ ਜਾਵਾਂਗੇ। ਉੱਥੇ ਇੱਕ ਬੋਧੀਆਂ ਦਾ ਮੰਦਿਰ ਹੈਗਾ, ਉੱਥੇ ਵੀ ਜਾਵਾਂਗੇ, ਜਿਹੜੇ ਬੁੱਧਿਸਟ ਹੁੰਦੇ ਉਹਨਾਂ ਦਾ ਮੰਦਿਰ ਵੀ ਹੈਗਾ, ਉੱਥੇ ਵੀ ਜਾਵਾਂਗੇ, ਤੇ ਨਾਲ ਇੱਕ ਗਲਾਸ ਬ੍ਰਿਜ ਹੈਗਾ, ਉਹ ਵੀ ਜਾਵਾਂਗੇ। ਤੇ ਉਸ ਤੋਂ ਪਹਿਲੇ ਆਪਣਾ ਨਾਲੰਦਾ ਰਿਮੇਨਸ ਪੈਂਦੇ ਨੇ, ਆਪਾਂ ਉਹ ਵੀ ਦੇਖਾਂਗੇ, ਕਵਰ ਕਰਾਂਗੇ। ਸਾਰਾ ਕੁਝ ਕਵਰ ਕਰਦੇ ਹੋਏ ਆਪਾਂ ਜਿਹੜਾ ਹੈਗਾ ਤੁਹਾਨੂੰ ਸਾਰਾ ਕੁਝ ਅੱਜ ਦਿਖਾਵਾਂਗੇ। ਇਦਾਂ ਹੀ ਬਲੌਗ ਦੇ ਨਾਲ ਬਣੇ ਰਹੋ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ ਇਸ ਵੀਡੀਓ ਨੂੰ। ਆਟੋ ਦੇ ਵਿੱਚ ਬਹਿ ਗਏ ਆ ਚਾਰੋਂ ਅਸੀਂ, ਇੱਧਰ ਸੰਦੀਪ, ਇੱਧਰ ਹਰਪਾਲ ਤੇ ਇੱਧਰ ਬਿੱਟੂ। ਜੇ ਗੱਲਬਾਤ ਕਰੀਏ, ਆਟੋ ਸਿੱਧਾ ਸਾਨੂੰ ਲਾਏਗਾ ਬਾਈਪਾਸ, ਬਾਈਪਾਸ ਤੋਂ ਸਾਨੂੰ ਜਿਹੜੀ ਹੈਗੀ ਰਾਜਗੀਰ ਦੀ ਬੱਸ ਮਿਲ ਜੇਗੀ, ਤੇ ਉੱਥੋਂ ਦੀ ਅਸੀਂ ਫਿਰ ਆਪਾਂ ਰਾਜਗੀਰ ਵੱਲੋਂ ਚਾਲੇ ਪਾ ਦਿਆਂਗੇ। ਛਿਆਨਵੇਂ ਕਿਲੋਮੀਟਰ ਹੈਗਾ ਜੀ ਇੱਥੋਂ ਤਕਰੀਬਨ। ਆਟੋ ਤੋਂ ਉਤਰ ਗਏ ਆ ਜੀ, ਹੁਣ ਤੇ ਆਪਾਂ ਰਾਜਗੀਰ ਦੀ ਬੱਸ ਫੜਨੀ ਹੈ। ਇੱਥੋਂ ਕਿਤੋਂ ਮਿਲ ਗਈ ਤੇ ਆਪਾਂ ਉੱਥੋਂ ਲੈ ਲੈਣੀ ਹੈ ਜੀ। ਵੈਸੇ ਬੱਸਾਂ ਤਾਂ ਆ ਰਹੀਆਂ ਨਵਾਦਾ ਬਿਹਾਰ ਦੀਆਂ, ਸ਼ਾਇਦ ਨਵਾਦਾ ਵਾਲੇ ਪਾਸੇ ਜਿਹੜੀ ਜਾ ਰਹੀ ਬੱਸ ਉਹੀ ਜਾਏਗੀ ਜੀ ਆਪਣੀ ਰਾਜਗੀਰ। ਤੇ ਇੱਧਰ ਲੜਾਈ ਝਗੜਾ ਸ਼ੁਰੂ ਹੋ ਗਿਆ ਜੀ, ਬੜਾ ਤਗੜਾ ਲੜਾਈ ਝਗੜਾ ਹੋ ਗਿਆ ਸ਼ੁਰੂ ਕਿ ਨਹੀਂ। ਆਹ ਬੱਸ ਹੈ ਜੀ ਏਸੀ ਵਾਲੀ ਜਿਹੜੀ ਰਾਜਗੀਰ ਜਾਊਗੀ ਜੀ। ਬੜੇ ਜ਼ਿਆਦਾ ਹੋ ਗਈ ਸੌ ਕਿਲੋਮੀਟਰ ਏਸੀ ਵਾਲੇ। ਚਲੀਏ ਫਿਰ, ਚਲੋ ਯਾਰ,
ਡੇਢ ਸੌ ਚਾਰ ਜਾਣੇ ਹੈ।
ਚਲਾ ਡੇਢ ਸੌ ਲੈ ਲਈ, ਚੱਲ ਚੱਲ ਛੇ ਸੌ ਲੈ ਲੈਣਾ ਸਭੀ ਕਾ।
ਚੱਲ ਡੇਢ ਸੌ।
ਚੱਲ ਵੀ ਚੱਲ ਵੀ। ਤੇ ਬਹਿ ਜਾ, ਇੱਥੇ ਥਾਂ ਹੈਗੀ ਹੈ। ਲੋ ਜੀ ਲੋ।
उतरो, हाँ बेटा, आगे उतर।
ਆ ਰਿਹਾ ਜੀ ਆਪਣਾ ਸ਼ਹਿਰ ਜੀ ਬਿਹਾਰ ਸ਼ਰੀਫ, ਤੇ ਇਹਨੇ ਬੱਸ ਸਟੈਂਡ ਤੇ ਆ ਕੇ ਇਹਨੇ ਰੋਕਤੀ ਜੀ। ਤੇ ਹੁਣ ਮੈਨੂੰ ਲੱਗਦਾ ਕਾਫੀ ਦੇਰ ਇੱਥੇ ਖੜਾਈ ਰੱਖੂਗਾ ਜਾਂ ਦੂਜੀ ਬੱਸ ਤੇ ਚਾੜੂਗਾ ਇਹ। ਤੇ ਆਪਾਂ ਵੈਸੇ ਤਾਂ ਰਾਜਗੀਰ ਦੇ ਇਹਨੂੰ ਕਿਹਾ ਸੀਗਾ ਸਾਰਾ ਆਪਾਂ ਨੂੰ ਰਾਜਗੀਰ ਲੈ ਕੇ ਜਾਣਾ, ਵੀਹ ਕਿਲੋਮੀਟਰ ਰਾਜਗੀਰ ਰਹਿ ਗਿਆ। ਤੇ ਇੱਥੇ ਜਿਹੜੀ ਨਾਲੰਦਾ ਯੂਨੀਵਰਸਿਟੀ ਹੈ, ਜਿਹੜੇ ਰਿਮੇਨ ਬਚੇ, ਰਿਮੇਨਸ ਆਫ ਨਾਲੰਦਾ, ਉਹ ਲਾਗੇ ਛਾਗੇ ਹੀ ਨੇ। ਤੇ ਆਪਾਂ ਸ਼ਾਇਦ ਉੱਥੇ ਨਹੀਂ ਲੈ ਕੇ ਜਾਊਗਾ, ਉਹ ਵਾਲੇ ਰਾਹ ਤੇ ਨਹੀਂ ਪਾਊਗਾ। ਜੇ ਉਹ ਵਾਲੇ ਰਾਹ ਤੇ ਪਾ ਲੈਂਦਾ ਤੇ ਆਪਾਂ ਉੱਥੇ ਰੁਕ ਕੇ ਨਾਲੰਦਾ ਦੀ ਉਹ ਰਿਮੇਨਸ ਦੇਖ ਕੇ ਫਿਰ ਆਪਾਂ ਅੱਗੇ ਰਾਜਗੀਰ ਵੱਲ ਵਗ ਜਾਣਾ ਸੀਗਾ। ਤੇ ਇਹ ਪੀਪੀਆਂ ਮਾਰੀ ਜਾਂਦਾ ਸ਼ਹਿਰ ਪੀਪੀਆਂ ਵਾਲਾ ਬਿਹਾਰ ਸ਼ਰੀਫ। ਭਾਈ ਜੀ ਰਾਜਗੀਰ ਜਾਣਾ ਹੈ, ਰਾਜਗੀਰ। ਆਈਏ ਲਓ ਜੀ। ਤੇ ਫਿਰ ਹੁਣ ਆਪਾਂ ਨੂੰ ਦੂਜੀ ਬੱਸ ਚਾੜ ਰਿਹਾ ਰਾਜਗੀਰ ਵਾਲੀ। ਤੇ चार बंदे हैं हम, ठीक है। आ, एक मिनट, थोड़ा पांच मिनट खड़े हो, पीने के लिए लेना कुछ? चलाओ माड़ा ले लिए जी फटाफट पीने वास्ते कुछ। हाँ, और जूस ले लेते हैं, एक मिनट लगेगा बस। ਪਿਆਸ ਬਹੁਤ ਜ਼ਿਆਦਾ ਲੱਗ ਗਈ ਜੀ, ਤੇ ਪਿਆਸ ਦੇ ਚੱਕਰ ਦੇ ਵਿੱਚ ਕੁਝ ਪੀ ਲਈਏ। ਮੈਂ ਕਿਹਾ ਮਾੜਾ ਮੋਟਾ ਗੰਨੇ ਦਾ ਜੂਸ ਚੱਲਦਾ ਹੈ, ਉਹ ਸਾਹਮਣੇ ਲੱਗਿਆ ਹੋਇਆ ਜੂਸ, ਉਹ ਪੀਨੇ ਆ ਜਾ ਕੇ ਜੀ। ਦੋ ਵੱਜ ਕੇ ਤੀਹ ਮਿੰਟ ਤੇ ਅਸੀਂ ਰੁਕੇ ਸੀਗੇ ਤੇ ਦੋ ਵੱਜ ਕੇ ਬਵੰਜਾ ਮਿੰਟ ਹੋ ਗਏ, ਬਾਈ ਮਿੰਟ ਦੀ ਇਹਨੇ ਖਾੜ ਕੇ ਰੱਖੀ ਹੋਈ ਹੈ ਬੱਸ। ਬੱਸ ਤੋਂ ਲੈ ਗਏ ਜੀ, ਤੇ ਇਹ ਵਾਹਵਾ ਪੀਪੀਆਂ ਮਾਰਦੇ ਰਹਿੰਦੇ ਨੇ ਜੀ। ਸ਼ਹਿਰ ਅਸੀਂ ਪਹੁੰਚ ਗਏ ਹਾਂ ਜੀ ਰਾਜਗੀਰ, ਤੇ ਸਿੱਧਾ ਆਪਣਾ ਇੱਥੋਂ ਡੇਢ ਕਿਲੋਮੀਟਰ ਜਿਹੜਾ ਲਾਗੇ ਛਾਗੇ ਪੈ ਜਾਂਦਾ ਹੈ ਗੁਰੂ ਨਾਨਕ ਸ਼ੀਤਲ ਕੁੰਡ ਗੁਰੂ ਘਰ ਜੀ। ਤੇ ਉੱਥੇ ਚੱਲਦੇ ਹਾਂ, ਹੋਰ ਥਾਵਾਂ ਵੀ ਘੁੰਮਦੇ ਹਾਂ ਅੱਜ ਅੱਜ ਦੇ ਵਿੱਚ। ਆਪਾਂ ਅੱਜ ਜਿਹੜਾ ਹੈਗਾ ਇੱਥੇ ਹੀ ਹੈਗੇ ਆ, ਤੇ ਕੱਲ ਨੂੰ ਅਸੀਂ ਜਿਹੜਾ ਹੈਗਾ ਵਾਪਸ ਨੂੰ ਮੁੜ ਜਾਂਗੇ, ਨਹੀਂ ਤਾਂ ਕੱਲ ਸਾਸਾਰਾਮ ਜਾਵਾਂਗੇ। ਸਾਸਾਰਾਮ ਆਪਾਂ ਪਿੱਛੇ ਛੱਡ ਆਏ ਆ, ਸਾਸਾਰਾਮ ਦਿਖਾਵਾਂਗੇ ਜੀ। ਆਟੋ ਤੁਰ ਪਿਆ ਜੀ, ਤੇ ਇਹ ਵਾਹਵਾ ਦੁਖੀ ਕਰਦੇ ਨੇ ਜੀ ਪੀਪੀਆਂ ਵਾਲਿਆਂ ਤੋਂ ਤਾਂ ਮੈਂ ਬੜਾ ਜਿਹੜਾ ਹੈਗਾ ਦੁਖੀ ਰਹਿਣਾ ਵਾਂ। ਤੇ ਤਕਰੀਬਨ ਇੱਕ ਡੇਢ ਕਿਲੋਮੀਟਰ ਆਪਣਾ ਗੁਰੂ ਘਰ, ਈ ਰਿਕਸ਼ਾ ਲੈ ਸਾਨੂੰ ਲੈ ਕੇ ਜਾਊਗਾ ਤੇ ਆਪਾਂ ਉੱਥੇ ਵੀ ਜਾਵਾਂਗੇ। ਗਹਿਲੋਰ ਘਾਟੀ ਜਿਹੜੀ ਦਸ਼ਰਥ ਮਾਂਝੀ ਵਾਲੀ ਘਾਟੀ ਸੀ, ਜਿਹੜਾ ਪਿੰਡ ਪਚਵੰਜਾ ਕਿਲੋਮੀਟਰ ਤੋਂ ਘੱਟ ਕੇ ਆਪਣਾ ਤਕਰੀਬਨ ਪੰਦਰਾਂ ਕਿਲੋਮੀਟਰ ਛੱਡ ਦਿੰਦੀ ਹੈ ਜੀ। ਉਹ ਦਸ਼ਰਥ ਮਾਂਝੀ ਨੇ ਜਿਹੜੀ ਸੀ ਪੱਟ ਪੱਟ ਕੇ ਪਹਾੜ ਪੂਰਾ ਪੱਟਤਾ ਸੀਗਾ। ਤੇ ਮਾਰ ਮਾਰ ਮਾਰ, ਦੱਬ ਕੇ ਮਾਰ ਬਾਈ, ਮਾਰ। ਤੇ ਅਸੀਂ ਫਿਰ ਉੱਥੇ ਵੀ ਜਾਵਾਂਗੇ ਜੀ, ਗਹਿਲੋਰ ਘਾਟੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਰਾਜਗੀਰ ਦੀਆਂ ਪਹਾੜੀਆਂ, ਇਹਨਾਂ ਪਹਾੜੀਆਂ 'ਚ ਹੀ ਵਸਿਆ ਹੋਇਆ ਆਪਣਾ ਸੁੰਦਰ ਗੁਰੂ ਘਰ ਜੀ, ਗੁਰੂ ਨਾਨਕ ਸ਼ੀਤਲ ਕੁੰਡ ਜੀ। ਡਿਸਟ੍ਰਿਕਟ ਨਾਲੰਦਾ ਹੈ ਜੀ ਤੇ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਰਾਜਗੀਰ ਨਾਲੰਦਾ। ਰਾਜਗੀਰ ਜਿੱਦਾਂ ਆਪਣੇ ਕਸਬਾ ਕੁਸਬਾ ਜਿਹਾ ਹੋ ਜਾਂਦਾ ਹੈ ਤੇ ਨਾਲੰਦਾ ਜਿਹੜਾ ਹੈਗਾ ਆਪਣਾ ਇੱਥੇ ਦੀ ਡਿਸਟ੍ਰਿਕਟ ਜੀ ਪੈ ਜਾਂਦੀ ਹੈ ਜੀ। ਤੇ ਆਹ ਦੇਖ ਸਕਦੇ ਹੋ, ਅਸੀਂ ਉਹ ਸਥਾਨ ਤੇ ਆ ਗਏ ਹਾਂ ਜਿੱਥੇ ਬਾਬਾ ਜੀ ਨੇ ਇੱਕ ਕੁੰਡ ਸ਼ੀਤਲ ਕਰਤਾ ਸੀਗਾ। ਇੱਥੇ ਆਸੇ-ਪਾਸੇ ਸਾਰੇ ਦੇ ਸਾਰੇ ਜਿਹੜੇ ਸੀਗੇ ਸਲਫਰ ਦੇ ਪੌਂਡ ਹੁੰਦੇ ਸੀਗੇ, ਸਲਫਰ ਦੇ ਉਹ ਹੁੰਦੇ ਸੀਗੇ, ਉਹ ਸਾਰੇ ਗਰਮ ਸੀਗੇ ਤੇ ਇਹ ਬਾਬੇ ਨੇ ਆਪਣੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਇੱਕ ਕੁੰਡ ਸ਼ੀਤਲ ਕਰਤਾ ਸੀਗਾ ਜੀ। ਆ ਗਏ ਹਾਂ ਜੀ ਗੁਰੂ ਘਰ ਦੇ ਅੰਦਰ ਤੇ ਠੰਡਾ ਠੰਡਾ ਪਾਣੀ ਪੀਨੇ ਆ ਜੀ ਅਸੀਂ ਵੀ ਪਹਿਲੇ ਜਾ ਕੇ, ਪਿਆਸ ਬਹੁਤ ਲੱਗ ਰਹੀ ਹੈ ਜੀ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਪਹਾੜ ਨੇ, ਇੱਧਰ ਤੇ ਇੱਕ ਇੱਧਰ ਮੰਦਰ ਸੁਸ਼ੋਭਿਤ ਨੇ, ਵਿਚਕਾਰ ਆਪਣਾ ਪਾਵਨ ਪਵਿੱਤਰ ਗੁਰੂ ਘਰ ਜੀ। ਤੇ ਮੋਟਾ ਮੋਟਾ ਇਤਿਹਾਸ ਅਗਰ ਗੁਰੂ ਘਰ ਦਾ ਦਸੀਏ ਤਾਂ ਇਦਾਂ ਹੈ ਜੀ। ਇੱਥੇ ਉਦਾਸੀ ਦੇ ਟਾਈਮ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਸੀਗੇ ਤੇ ਇੱਥੇ ਦੇ ਲੋਕਾਂ ਦੇ ਵਿੱਚ ਉਸ ਟਾਈਮ ਬਿਮਾਰੀਆਂ ਦੀ ਤੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀਗੀ। ਇੱਥੇ ਦੇ ਸਲਫਰ ਪੌਂਡਾਂ ਦੇ ਕਰਕੇ ਪਾਣੀ ਇੱਥੇ ਬਹੁਤ ਗਰਮ ਹੁੰਦਾ ਹੁੰਦਾ ਸੀਗਾ ਤੇ ਇੱਥੇ ਆਏ ਲੋਕਾਂ ਦੀ ਉਹਨਾਂ ਨੇ ਜਦੋਂ ਸਮੱਸਿਆਵਾਂ ਸੁਣੀਆਂ ਤੇ ਸਮੱਸਿਆਵਾਂ ਨੂੰ ਉਹਨਾਂ ਨੇ ਸੁਣ ਕੇ ਇੱਥੇ ਦਾ ਜਿਹੜਾ ਸ਼ੀਤਲ, ਇੱਥੇ ਦਾ ਜਿਹੜਾ ਜਲ ਸੀਗਾ ਉਹਨੂੰ ਸ਼ੀਤਲ ਕਰਤਾ। ਸ਼ੀਤਲ ਕਰਨ ਤੋਂ ਬਾਅਦ ਇੱਥੇ ਦਾ ਪਾਣੀ ਜਿਹੜਾ ਸੀਗਾ ਬਹੁਤ ਹੀ ਪਾਕ ਪਵਿੱਤਰ ਹੋ ਗਿਆ। ਪਵਿੱਤਰ ਹੋਣ ਤੋਂ ਬਾਅਦ ਲੋਕ ਠੀਕ ਹੋਣ ਲੱਗ ਗਏ ਤੇ ਉਹ ਪਾਣੀ ਪੀਣ ਲੱਗ ਗਏ, ਕਿਉਂਕਿ ਪਾਣੀ ਜਿਹੜਾ ਸੀਗਾ ਬਹੁਤ ਹੀ ਜ਼ਿਆਦਾ ਪਵਿੱਤਰ ਹੋ ਗਿਆ ਸੀਗਾ, ਸ਼ੀਤਲ ਹੋ ਗਿਆ ਸੀਗਾ ਤੇ ਲੋਕਾਂ ਦੇ ਵਿੱਚ ਬੜੀ ਮਾਨਤਾ ਬਣੀ। ਤੇ ਅੱਜ ਇਹ ਸਮ੍ਰਿਤੀ ਸਥਾਨ ਜਿਹੜਾ ਹੈਗਾ ਗੁਰੂ ਘਰ ਇੱਥੇ ਬਣਿਆ ਹੋਇਆ ਜੀ ਤੇ ਲੋਕ ਹਜੇ ਵੀ ਦੂਰੋਂ ਦੂਰੋਂ ਆਉਂਦੇ ਨੇ ਉਸ ਸ਼ੀਤਲ ਜਲ ਦਾ ਜਿਹੜਾ ਹੈਗਾ ਪਾਣ ਕਰਨ। ਤੇ ਇਹ ਹੈ ਜੀ ਆਪਣਾ ਮੇਨ ਗੁਰੂ ਘਰ ਅੰਦਰ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਇੱਥੇ ਦੇ ਮਿੱਠਾ ਜਲ ਪ੍ਰਗਟ ਕੀਤਾ ਸੀਗਾ, ਉਸ ਤੋਂ ਬਾਅਦ ਇਸ ਸਥਾਨ ਨੂੰ ਸ਼ੀਤਲ ਕੁੰਡ ਦੇ ਨਾਮ ਤੋਂ ਜਾਣਨ ਲੱਗ ਪਏ ਤੇ ਅੱਜ ਵੀ ਇਹ ਸਥਾਨ ਸੁਸ਼ੋਭਿਤ ਹੈ ਜੀ, ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਸਾਹਿਬ ਜੀ ਆਪਣਾ ਰਾਜਗੀਰ ਦੇ ਵਿੱਚ, ਜਿਹੜਾ ਨਾਲੰਦਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ ਜੀ। ਤੇ ਇੱਥੇ ਹੋਰ ਵੀ ਥਾਵਾਂ ਨੇ ਦੇਖਣ ਵਾਲੀਆਂ, ਉਹ ਵੀ ਦਿਖਾਉਂਦੇ ਆ। ਗੁਰੂ ਘਰ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਏ ਆ ਤੇ ਹੁਣ ਆਪਾਂ ਥੋੜਾ ਅੱਗੇ ਵੱਲ ਨੂੰ ਵੱਧਦੇ ਆ ਗੁਰੂ ਘਰ ਦੇਖ ਕੇ ਤੇ ਆਪਾਂ ਸ਼ੀਤਲ ਕੁੰਡ ਦੇ ਵੀ ਦਰਸ਼ਨ ਤੁਹਾਨੂੰ ਕਰਵਾਉਂਦੇ ਆ ਜੀ।
ਅਲੱਗ ਹੈਗਾ ਜੀ। ਇਹਨਾਂ ਦਾ ਕਹਿਣਾ ਕਿ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਸਭ ਖਤਮ। ਅਬ ਦੁਨੀਆ ਨੂੰ ਲੱਗਿਆ ਵੀ ਸਭ ਤੋਂ ਵਧੀਆ ਸੌਖਾ ਕੰਮ ਹੈਗਾ, ਨਹਾ लेंगे तो ਪਵਿੱਤਰ ਹੋ ਜਾਏਂਗੇ, ਤੇ ਪੰਜ ਦਸ ਹਜ਼ਾਰ ਤਾਂ ਲੱਗੇ ਰਹਿੰਦੇ ਨੇ ਵੀ ਅਸੀਂ ਤਾਂ ਨਹਾ ਲਿਆ, ਹੋ ਗਿਆ ਕੰਮ। ਪਰ ਜਬ ਗੁਰੂ ਨਾਨਕ ਮਹਾਰਾਜ ਜੀ ਆਏ ਤਾਂ ਪਹਿਲਾਂ ਤਾਂ ਤੀਰਥ ਗਏ ਔਰ ਇਸ ਚੀਜ਼ ਦਾ ਖੰਡਨ ਕੀਤਾ ਵੀ ਨਾ, ਐਦਾਂ ਨਹੀਂ ਗੱਲ ਬਣਦੀ। ਅਗਰ ਨਹਾਣੇ ਸੇ ਪਾਪ ਖਤਮ, ਤਬ ਤਾਂ ਡੱਡੂ ਮੱਛੀਆਂ ਤਾਂ ਪਾਣੀ 'ਚ ਰਹਿੰਦੇ, ਮੁਕਤੀ ਮਿਲ ਜਾਂਦੀ। ਪਰ ਜਦ ਤੱਕ ਨਾਮ ਨਹੀਂ ਜਪੇਗਾ ਤਬ ਤੱਕ ਪਾਪ ਨਹੀਂ ਕਟੇਗਾ। ਔਰ ਗੁਰੂ ਨਾਨਕ ਮਹਾਰਾਜ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ ਤੇ ਜਿੱਧਰ ਗਏ ਨੇ, ਇਹ ਜਿਹੜਾ ਏਰੀਆ ਨਾ ਅੱਠ ਮੀਲ ਦਾ ਲਗਭਗ, ਇਹਦੇ ਚ ਨਾ ਪਹਾੜਾਂ 'ਚ ਹੈਗਾ ਸਲਫਰ, ਜਿਹਨੂੰ ਕਹਤੇ ਹੈ ਗੰਧਕ, ਔਰ ਵਹੀ ਗੰਧਕ ਕਰਕੇ ਨਾ ਇੱਥੇ ਪਾਣੀ ਸਾਰਾ ਗਰਮ।
ਗੰਧਕ।
ਬਾਈਸ ਕੁੰਡ ਬਣੇ ਨੇ, ਆਪ ਚਸ਼ਮਾ ਕਹਿ ਲਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਇੱਥੇ ਉਹਨੂੰ ਕੁੰਡ ਕਹਿੰਦੇ ਨੇ। ਤੇ ਜੋ ਬਾਈਸ ਕੁੰਡ ਉਹ ਸਭ ਗਰਮ, ਤੇ ਜਿਹੜਾ ਬਾਈਵਾਂ ਕੁੰਡ ਹੈਗਾ ਉਹ ਆਪਣੇ ਅੰਦਰ। ਪਾਣੀ ਤਾਂ ਕੁਦਰਤੀ ਆਉਂਦਾ, ਹਰ ਜਗ੍ਹਾ ਆਉਂਦਾ ਤੇ ਇਹਦੇ 'ਚ ਹੁੰਦਾ, ਸਭ ਗਰਮ ਤੇ ਵੀ ਗਰਮ। ਇਹ ਜਿਹੜਾ ਪੰਜ ਮੀਲ ਦਾ ਏਰੀਆ ਨਾ, ਇਹ ਪੰਜ ਮੀਲ ਕੇ ਅੰਦਰ ਅਗਰ ਜ਼ਮੀਨ ਕੀ ਖੁਦਾਈ ਕਰੋਗੇ तो मिट्टी पाँच ਫੁੱਟ, ਪੱਥਰ ਦੋ ਸੌ ਫੁੱਟ। ਅਬ ਪੱਥਰ ਹੈ ਤੇ ਬੋਰ ਨਹੀਂ ਹੁੰਦਾ, ਜੋ ਚੱਲਦਾ ਪਾਣੀ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਤੋਂ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ। ਸੋਮਾ ਨਜ਼ਦੀਕ ਸੀ ਤੇ ਗੁਰੂ ਮਹਾਰਾਜ ਕਹਿੰਦੇ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਵਾਲਾ ਜੋ ਕੁੰਡ ਹੈ ਇਹ ਗੁਰੂ ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ, ਇਲਾਕੇ 'ਚ ਗਿਣਤੀ ਕਰੋਗੇ ਤਾਂ ਵੀ ਬਾਈਸ ਕੁੰਡ ਹੈ, ਇੱਕੀ ਗਰਮ ਇੱਕ ਕੁੰਡ ਠੰਡਾ। ਇਸ ਕਰਕੇ ਇਸ ਜਗ੍ਹਾ ਦਾ ਨਾਮ ਹੀ ਹੈ ਗੁਰੂ ਨਾਨਕ ਸ਼ੀਤਲ। ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲਓ, ਚੂੜਾ ਲਿਆ, ਬਾਹਰ ਛਕ ਲਿਆ। ਸਾਹਮਣੇ ਫਿਰ ਮੰਦਰ 'ਚ ਦਸ ਕੁੰਡ, ਇਧਰ ਸੱਤ ਕੁੰਡ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆ ਗਿਆ। ਬਾਈ ਕੁੰਡ 'ਚ ਇੱਕੀ ਕੁੰਡ ਗਰਮ, ਇੱਕ ਕੁੰਡ ਠੰਡਾ, ਗੁਰੂ ਨਾਨਕ ਸ਼ੀਤਲ ਕੁੰਡ। ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ, ਗੁਰਬਾਣੀ ਉਚਾਰਨ ਕੀਤੀ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੰਧ ਜਿਉ ਢਲ ਟੂਰ।
ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਆਪ ਜਾ ਕੇ ਗੁਰਦੁਆਰਾ ਬਣ ਕੇ ਤਿਆਰ ਹੋਇਆ। ਪੰਜ ਨਵੰਬਰ ਦੋ ਹਜ਼ਾਰ ਬਾਈ में ਬਣ ਕੇ ਤਿਆਰ ਹੋ ਗਿਆ। ਇੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈਗਾ ਤੇ ਇਸ ਸਥਾਨ ਤੇ ਹੁਣ ਜਾ ਕੇ ਇਹਨੂੰ ਰੰਗ ਲੱਗਾ। ਪਹਿਲੇ ਤੋਂ ਟੀਨੇ ਦਾ ਹੁੰਦਾ ਸੀ, ਕੁਛ ਵੀ ਨਹੀਂ ਸੀ ਹੁੰਦਾ ਤੇ ਉਦੋਂ ਪ੍ਰਬੰਧ ਹੀ ਇੱਦਾਂ ਦਾ ਨਹੀਂ ਸੀ। ਤੇ ਹੁਣ ਤਾਂ ਨਿਤੀਸ਼ ਕੁਮਾਰ ਜੀ ਨੇ ਪ੍ਰਬੰਧ ਕੀਤਾ। ਉਹ ਤੋਂ ਬਾਅਦ ਫਿਰ ਆਪਣੇ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਯੂਕੇ ਵਾਲੇ ਬਾਬਾ ਜੀ, ਉਹਨਾਂ ਨੇ ਫਿਰ ਆਹ ਸਾਰੀ ਕਾਰ ਸੇਵਾ ਕੀਤੀ। ਇਹਦੇ 'ਚ ਫਿਰ ਹਮਾਰੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਮਦਦ ਕੀਤੀ।
ਇਹ ਹੈ ਜੀ ਉਹ ਪਾਵਨ ਪਵਿੱਤਰ ਸਥਾਨ ਤੇ ਉਹ ਸ਼ੀਤਲ ਕੁੰਡ ਜਿਹਦਾ ਪਾਣੀ ਅੱਜ ਵੀ ਠੰਡਾ ਹੈ ਤੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਉਸ ਟਾਈਮ ਠੰਡਾ ਕਰਕੇ ਗਏ ਸੀ ਤੇ ਅੱਜ ਵੀ ਇਹ ਪਾਣੀ ਠੰਡਾ ਹੈ। ਬਾਈ ਕੁੰਡਾਂ ਦੇ ਵਿੱਚੋਂ ਇੱਕ ਕੁੰਡ ਹੈਗਾ ਬਿਲਕੁਲ ਹੀ ਠੰਡਾ, ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਸ਼ਕਤੀਆਂ ਨਾਲ ਕਰਿਆ ਸੀਗਾ। ਜਿਹੜੀ ਤੁਸੀਂ ਕੇਤਲੀ ਜੀ ਦੇਖ ਰਹੇ ਹੋ, ਇਹਦੇ ਵਿੱਚ ਸ਼ੀਤਲ ਕੁੰਡ ਦਾ ਪਾਣੀ ਹੈ ਜੀ। ਤੇ ਤੁਸੀਂ ਜਦੋਂ ਵੀ ਆਓ, ਇਹ ਮੱਗੇ ਜਿਹੇ 'ਚ ਭਰ ਕੇ ਤੁਸੀਂ ਪਾਣੀ ਜਲ, ਤੇ ਇਹ ਜਿਹੜਾ ਸ਼ੀਤਲ ਕੁੰਡ ਦਾ ਜਲ ਹੈ ਜੀ, ਤੁਸੀਂ ਜਦੋਂ ਵੀ ਆਓ ਜੀ ਇੱਥੇ ਆ ਕੇ ਉਹ ਜਲ ਜਿਹੜਾ ਹੈਗਾ ਪੀ ਸਕਦੇ ਹੋ। ਇਹ ਰਾਹ ਜਾ ਰਿਹਾ ਜੀ ਆਪਣਾ ਲੰਗਰ ਹਾਲ ਵੱਲ ਨੂੰ, ਗੁਰੂ ਕਾ ਲੰਗਰ। ਲੰਗਰ ਪਾਣੀ ਛਕ ਲਿਆ ਜੀ ਤੇ ਹੁਣ ਅਸੀਂ ਜਾ ਰਹੇ ਹਾਂ ਬਾਹਰ, ਗਰਮ ਕੁੰਡ ਦੇਖਦੇ ਹਾਂ ਜੀ। ਗੁਰੂ ਘਰ ਤੋਂ ਲੰਗਰ ਪਾਣੀ ਵੀ ਛਕ ਲਿਆ ਸੀਗਾ ਤੇ ਬਾਹਰੋਂ ਥੋੜੀ ਹੈਲਦੀ ਜਿਹੀ ਚੀਜ਼ ਲੈ ਲਈ ਜੀ, ਮੋਠ ਤੇ ਨਾਲ ਛੋਲੇ। ਇਹ क्या चीज है?
पहाड़ी प्याज।
पहाड़ी प्याज। इसका कोई फायदा है क्या?
दर्द दर्द है न तो नाम दाड़ा में।
घुटने में दर्द हो तो उसके लिए है ना, ਘੁਟਨਿਆਂ ਦੇ ਦਰਦ ਲਈ ਪਹਾੜੀ ਪਿਆਜ਼ ਨੇ ਜੀ। और ये क्या है? मेथी। ये क्या है? क्या हल्दी? ਗੁੜਮਾਰ। ਪਤਾ ਨਹੀਂ ਕੀ ਕੀ ਹੈਗਾ ਬਾਈ ਕੋਲ ਇੱਥੇ। ਤੇ ਇਹ ਪਾਣੀ 'ਚ ਡੋਬ ਕੇ ਜੀ ਵੱਡੀ ਹੋ ਜਾਂਦੀ ਹੈ ਜੀ। ਸੰਜੀਵਨੀ ਬੂਟੀ ਪਤਾ ਨਹੀਂ ਇਹਨੂੰ ਕੁਝ ਕਹਿੰਦੇ ਆ ਜੀ। ਇਹ ਮੇਲਿਆਂ 'ਚ ਮਿਲਦੀ ਹੁੰਦੀ ਹੈ। ਇਹ ਪਾਣੀ ਮੇਂ ਡਾਲੋ ਬੜੀ ਹੋ ਜਾਂਦੀ ਹੈ, ਹੈ ਨਾ? ਬਾਬਾ ਸੰਗੀ ਜਾਂਦਾ ਵੀਡੀਓ ਤੋਂ। ਤੇ ਆ ਮੇਰੇ ਹਿਸਾਬ ਨਾਲ ਅਰਜਨ ਦੀ ਛਾਲ ਹੈ ਜੀ। ਅਰਜੁਨ ਕੀ ਛਾਲ ਹੈ ਇਹ, ਹੈ ਨਾ? ਹਾਂ ਜੀ, ਅਰਜਨ ਛਾਲ ਜੀ। ਤੇ ਇਹ ਪਹਾੜ ਪਹਾੜੀ ਪਿਆਜ਼, ਸਲਫਰ ਦੀ ਭਰਮਾਰ ਹੁੰਦੀ ਹੈ ਜੀ ਇਹਨਾਂ 'ਚ।
ਗੁਰੂ ਘਰ ਦੇ ਵਿੱਚ ਸੀ ਆਪਣਾ ਇੱਕੋ ਹੀ ਇੱਕ ਸ਼ੀਤਲ ਕੁੰਡ, ਬਾਈ ਕੁੰਡਾਂ ਦੇ ਵਿੱਚੋਂ ਇੱਕ ਕੁੰਡ ਸ਼ੀਤਲ ਕੁੰਡ, ਤੇ ਇਹ ਰਾਹ ਜਾਂਦਾ ਜੀ ਆਪਣਾ ਗਰਮ ਕੁੰਡ ਵੱਲ ਜੀ। ਤੇ ਇੱਥੇ ਆਪਣਾ ਗਰਮ ਕੁੰਡ ਹੈ। ਤੇ ਪਾਣੀ ਗਰਮ ਕਿਉਂ ਹੋ ਜਾਂਦਾ? ਤੁਸੀਂ ਸਲਫਰ ਪਾਣੀ 'ਚ ਸੁੱਟੋਗੇ ਤਾਂ ਪਾਣੀ ਗਰਮ ਹੋਣਾ ਸ਼ੁਰੂ ਹੋ ਜਾਊਗਾ। ਇੱਥੇ ਪਹਾੜ ਜਿਹੜੇ ਸਾਰੇ ਦੇ ਸਾਰੇ ਨੇ ਜੀ, ਉਹ ਸਲਫਰ ਦੀ ਭਰਮਾਰ ਨਾਲ ਭਰਪੂਰ ਨੇ ਜੀ। ਤੇ ਇਹ ਪਹਾੜਾਂ ਦੇ ਵਿੱਚ ਫਿਰ ਜਿਹੜਾ ਸਲਫਰ ਹੈ ਪਾਣੀ ਦੇ ਨਾਲ ਰਲ ਰਲ ਕੇ ਪਾਣੀ ਨੂੰ ਜਿਹੜਾ ਹੈਗਾ ਤੱਤਾ ਕਰ ਦਿੰਦਾ। ਤੇ ਤੱਤੇ ਹੋਣ ਤੋਂ ਬਾਅਦ ਇੱਥੇ ਦਾ ਪਾਣੀ ਜਿਹੜਾ ਹੈਗਾ ਸਕਿਨ ਵਾਸਤੇ ਵੀ ਬਹੁਤ ਬੈਨੀਫੀਸ਼ੀਅਲ ਹੁੰਦਾ, ਕਿਉਂਕਿ ਸਲਫਰ ਬੋਡੀ ਵਾਸਤੇ, ਸਕਿਨ ਵਾਸਤੇ ਬੜੇ ਬੈਨੀਫੀਸ਼ੀਅਲ ਹੁੰਦਾ, ਤਾਂ ਜੋ ਲੋਕ ਇੱਥੇ ਨਹਾਉਂਦੇ ਨੇ। ਤੇ ਉਹ ਨਹਾਵਣ ਦਾ ਜਿਹੜਾ ਕਾਰਨ ਹੈ ਜੀ, ਉਹ ਇਹੀ ਹੈ ਕਿ ਇੱਥੇ ਬਿਮਾਰੀਆਂ ਦੂਰ ਹੋ ਜਾਂਦੀਆਂ। ਇਹ ਪਾਰਕ ਹੈ ਜੀ, ਤੇ ਇਹ ਪਾਰਕ ਦੀ ਟਿਕਟ ਹੈ ਜੀ ਅੱਸੀ ਰੁਪਏ। ਅਸੀਂ ਜਿਹੜੇ ਪਾਸੇ ਹੁਣ ਉੱਪਰ ਜਾ ਰਹੇ ਹਾਂ, ਕੁੰਡ ਉੱਤਲੇ ਪਾਸੇ ਬਣੇ ਹੋਏ ਨੇ, ਬ੍ਰਹਮ ਕੁੰਡ ਜੀ। ਥੱਲੇ ਵਾਲੇ ਪਾਸੇ ਸ਼ਾਇਦ ਉਹ ਕੁੰਡ ਹੈ ਜੀ। ਕਿਰਪਾ ਜੂਤਾ ਚੱਪਲ ਅੰਦਰ ਨਾ ਲੈ ਜਾਏ। ਸਪਤ ਰਿਸ਼ੀ ਮੁਨੀ ਦਵਾਰ ਜੀ। ਇਧਰਲੇ ਪਾਸੇ ਇਹ ਕੁੰਡ ਨੇ ਜੀ। ਕੁੰਡ ਇਹ ਧਾਰਾ ਹੈ ਜੀ, ਇਕੱਲੀ ਧਾਰਾ, ਚਸ਼ਮਾ, ਸੋਮਾ, ਜੋ ਮਰਜ਼ੀ ਕਹਿ ਦੋ। ਮੁਨੀਆਂ ਦੇ ਨਾਮ ਤੇ ਕੁੰਡ ਬਣੇ ਹੋਏ ਨੇ, ਭਾਰਦਵਾਜ ਮੁਨੀ। ਤੇ ਇੱਧਰ ਕੁੰਡ, ਇਹ ਸਾਰਾ ਜਿਹੜਾ ਪਾਣੀ ਆ ਰਿਹਾ, ਧਾਰਾ ਜਿਹੜੀ ਆ ਰਹੀ, ਗਰਮ ਪਾਣੀ ਜੀ ਹੈ ਜੀ, ਸਲਫਰ ਯੁਕਤ ਪਾਣੀ ਜੀ। ਵਿਸ਼ਵਾਮਿੱਤਰ ਮੁਨੀ, ਅਤਰੀ ਮੁਨੀ ਜੀ। ਕਾਫੀ ਇੱਥੇ ਧਾਰਾਵਾਂ ਬਣੀਆਂ ਹੋਈਆਂ ਜੀ। ਇਹ ਮਠਿਆਈ ਹੁੰਦੀ ਹੈ ਜੀ ਖਾਜਾ, ਬਿਹਾਰ ਕੀ ਫੇਮਸ ਹੈ ਨਾ ਇਹ ਖਾਜਾ ਜੀ, ਮੀਠੇ ਮੇਂ ਹੋਤੀ ਹੈ ਨਾ ਇਹ। ਤੇ ਮਠਿਆਈ ਹੁੰਦੀ ਹੈ ਜੀ ਮਿੱਠੇ ਦੇ ਵਿੱਚ, ਇਹ ਸਮੋਸੇ ਤਰ੍ਹਾਂ।
ਇਹ ਸਮੋਸੇ ਤਰ੍ਹਾਂ ਹੈ।
ਸੰਦੀਪ ਖਾ ਕੇ ਕਹਿੰਦਾ ਇਹ ਮਿੱਠੇ 'ਚ ਹੈਗੀ ਆ, ਪਰ ਸਮੋਸੇ ਦਾ ਵਰਗਾ ਟੇਸਟ ਆ ਰਿਹਾ, ਸਮੋਸੇ ਵਰਗਾ ਟੇਸਟ ਆ ਰਿਹਾ।
ਮੈਨੂੰ ਦੂਰੋਂ ਐਵੇਂ ਲੱਗ ਰਿਹਾ ਸਮੋਸੇ ਇਹਨਾਂ ਨੇ ਇੰਨੇ ਕਿਵੇਂ ਰੱਖ ਰੱਖਿਆ, ਗੱਲਬਾਤ ਇਹ ਸੀ।
ਅੱਛਾ, ਇਦਾਂ ਹੈ। ਅੱਛਾ ਜੀ, ਮਿੱਠੇ ਮਿੱਠੇ ਸਮੋਸੇ ਚਾਸ਼ਣੀ 'ਚ ਡੁੱਬੇ ਹੋਏ। ਇਦਾਂ ਦੀ ਇੱਕ ਹੋਰ ਮਠਿਆਈ ਹੁੰਦੀ ਹੈ ਜੀ ਲੌਂਗ ਲੱਤਾ। ਤੇ ਇੱਕ ਆਪਣੀ ਫੇਵਰੇਟ ਮਠਿਆਈ ਹੈ ਜੀ ਜਿਹੜੀ ਹਲਵੇ ਨਾਲ ਖਾਈ ਜਾਂਦੀ ਹੈ, ਠੀਕ ਹੈ। ਕਤਲੰਮੇ ਦਾ ਨਾਮ ਸੁਣਿਆ ਤੂੰ? ਕਤਲੰਮੇ
ਕਤਲਮੇ ਮੈਂ ਤਾਂ ਨਹੀਂ ਸੁਣਿਆ ਤੇਰੇ ਮੂੰਹ।
ਉਹ ਬੜੀ ਪੰਜਾਬ ਆਪਣੇ ਉੱਥੇ ਖਾਂਦੇ ਆ, ਹੋਲੀ ਦੇ ਨੇੜੇ ਤੇੜੇ ਮਿਲਦੀ ਹੈ ਹੀ ਉਹ। आप नहीं जानते होंगे ना, कतलंबे वो होता है, क्या कहते हैं, भटूरा टाइप होता है ना, भटूरा समझते हो? पूरा क्रिस्पी होता है, पूड़ी भटूरा मिक्स करके उसको हलवे के साथ खाया जाता है। वो मिलता है बिहार में कहीं कहीं, इधर नहीं है। चलिए फिर, धन्यवाद सर आपका बहुत बहुत धन्यवाद। ਬਿਹਾਰ ਦੀ ਫੇਮਸ ਸੱਤੂ ਦੀ ਡਰਿੰਕ ਜੀ, ਬਿਹਾਰ ਦੀ ਫੇਮਸ ਸੱਤੂ ਡਰਿੰਕ। ਤੇ ਇਹ ਆਪਣੀ ਤਸੀਰ ਜਿਹੜੀ ਜਿਨ੍ਹਾਂ ਦੀ ਗਰਮ ਹੁੰਦੀ ਉਹਨਾਂ ਵਾਸਤੇ ਬਹੁਤ ਵਧੀਆ ਹੁੰਦੀ, ਠੰਡੀ ਹੁੰਦੀ। ਭੁੰਨੇ ਹੋਏ ਛੋਲਿਆਂ ਨੂੰ ਇਹ ਜਿਹੜਾ ਹੈਗਾ ਇਹਦੇ ਵਿੱਚ ਰਗੜ ਰਗੜ ਕੇ ਜੀ ਆਪਣਾ ਮਧਾਣੀ ਫੇਰ ਕੇ ਜੀ ਪਾਣੀ ਦੇ ਵਿੱਚ ਬਣਾਉਂਦੇ ਨੇ। ਵਿੱਚ ਪਿਆਜ਼ ਤੇ ਹੋਰ ਚੀਜ਼ਾਂ ਵੀ ਪਾਉਂਦੇ ਨੇ, ਟਮਾਟਰ ਵੀ ਪੈਂਦਾ, ਨਿੰਬੂ ਵੀ ਪੈਂਦਾ। ਨਿੰਬੂ अच्छे से डाल दीजिए। हमारे उधर पंजाब में आए हैं ना जो लोग, वो टमाटर भी डाल देते हैं, लेकिन वो टेस्ट अच्छा लगता है पीने में। ते बर्फ भी हल्की सी डाल दीजिएगा जी। बर्फ नहीं है, चलो रहने दो जी।
खाजा दो पीस।
ਦੇਸੀ ਐਨਰਜੀ ਡਰਿੰਕ ਤਿਆਰ ਹੋ ਗਈ ਹੈ ਜੀ। ਇਹ ਸੌ ਗ੍ਰਾਮ ਚ ਇਹਦੇ ਵਾਹਵਾ ਪ੍ਰੋਟੀਨ ਹੁੰਦਾ ਜੀ। ਜੇ ਸੌ ਗ੍ਰਾਮ ਪੀ ਲਏ ਬੰਦਾ, ਵਾਹਵਾ ਪ੍ਰੋਟੀਨ ਹੁੰਦਾ ਹੈ। ਬਹੁਤ ਵਧੀਆ ਚੀਜ਼ ਹੈ ਜੀ ਤਸੀਰ ਠੰਡੀ ਕਰਨ ਵਾਸਤੇ। ਇੱਧਰਲੇ ਪਾਸੇ ਹੈ ਜੀ ਪਾਂਡੂ ਪੋਖਰ ਤੇ ਹੁਣ ਅਸੀਂ ਜਾ ਰਹੇ ਹਾਂ ਅੱਗੇ, ਤੇ ਅੱਗੇ ਜਿਹੜਾ ਆਪਣਾ ਪੈਂਦਾ ਜੀ ਜਾਪਾਨੀ ਮੰਦਿਰ। ਜਾਪਾਨੀ ਮੰਦਿਰ ਦੇਖਾਂਗੇ ਤੇ ਉਸ ਤੋਂ ਬਾਅਦ ਜਾਪਾਨੀ ਮੰਦਿਰ ਤੋਂ ਬਾਅਦ ਜੇ ਕੋਈ ਹੋਰ ਥਾਂ ਹੋਈ ਉਹ ਦਿਖਾਵਾਂਗੇ।
ਹੋਰ
ਤੇ ਆ ਬਿੱਟੂ ਕੁਝ ਕਹਿਣਾ ਚਾਹੁੰਦਾ ਜੀ।
ਹੋਰ ਥਾਵਾਂ ਜਿਹੜੀਆਂ ਜਿਵੇਂ ਨਲੰਦਾ ਯੂਨੀਵਰਸਿਟੀ ਦੇਖਣ ਵਾਲੀ ਸੀਗੀ, ਜੋ ਪੰਜ ਵਜੇ ਤੋਂ ਬਾਅਦ ਇਹ ਸਾਰੀਆਂ ਥਾਵਾਂ ਬੰਦ ਹੋ ਗਈਆਂ ਤੇ ਹੁਣ ਆਪਾਂ ਜਾ ਰਹੇ ਹਾਂ ਜਾਪਾਨੀ ਮੰਦਿਰ ਦੇਖਣ ਜੀ। ਠੀਕ ਹੈ ਜੀ।
ਤੇ ਜਾਪਾਨੀ ਮੰਦਿਰ ਦੇਖਦੇ ਹਾਂ ਜੀ। ਤੇ ਆਪਣਾ ਜਿਹੜਾ ਪਲਾਨ ਬਣਿਆ ਸੀਗਾ ਕਿਹੜੀ ਕਿਹੜੀ ਥਾਵਾਂ ਤੇ ਜਾਣਾ ਹੈ, ਉਹ ਸਾਰੇ ਪਲਾਨ ਅਸੀਂ ਹੌਲੀ ਹੌਲੀ ਕੈਂਸਲ ਕਰਦੇ ਜਾ ਰਹੇ ਹਾਂ ਕਿਉਂਕਿ ਦੂਰ ਬਹੁਤ ਨੇ। ਜਿਵੇਂ ਨਲੰਦਾ ਯੂਨੀਵਰਸਿਟੀ ਵਾਲਾ ਪਲਾਨ ਹੈ, ਉਹ ਤਾਂ ਆਪਾਂ ਪੱਕਾ ਕਰਿਆ ਹੋਇਆ, ਉਹ ਤਾਂ ਦੇਖਣਾ ਹੀ ਦੇਖਣਾ ਵਾ। ਬੋਧ ਗਿਆ ਦਾ ਪਲਾਨ ਸੀਗਾ, ਬੋਧ ਗਿਆ ਨਹੀਂ ਜਾ ਪਾਵਾਂਗੇ, ਹੋ ਸਕਦਾ ਅਗਲੀ ਵਾਰੀ ਆਈਏ ਤਾਂ ਕਦੀ ਫਿਰ ਦੁਬਾਰਾ ਚਲੇ ਜਾਵਾਂਗੇ। ਬੋਧ ਗਿਆ ਨਹੀਂ ਜਾ ਪਾ ਰਹੇ। ਦਸ਼ਰਥ ਮਾਂਝੀ ਦਾ ਪਿੰਡ ਸੀਗਾ ਮਾਝੀ ਪਿੰਡ, ਉੱਥੇ ਨਹੀਂ ਜਾ ਪਾ ਰਹੇ, ਜਿਹੜਾ ਉਹਨੇ ਪਹਾੜ ਵੱਢਿਆ ਸੀਗਾ ਉਹ ਨਹੀਂ ਦੇਖ ਪਾ ਰਹੇ ਆ ਜੀ। ਤੇ ਉਹ ਗਲਾਸ ਬ੍ਰਿਜ ਜਿਹਾ ਜਿਹੜਾ ਹੈਗਾ ਉਹਦਾ ਖਰਚਾ ਵਾਲਾ ਹੈਗਾ ਜੀ, ਤਾਂ ਵੀ ਉੱਥੇ ਨਹੀਂ ਜਾ ਪਾ ਰਹੇ। ਮਨ ਦੇ ਵਿੱਚੋਂ ਉੱਠ ਗਿਆ ਜੀ ਗਲਾਸ ਬ੍ਰਿਜ, ਐ ਕਰਕੇ ਉੱਪਰ ਨੂੰ ਹੋ ਗਿਆ, ਕਿਉਂਕਿ ਉੱਥੇ ਦਾ ਚਾਰ ਸੌ ਰੁਪਈਆ ਪਰ ਪਰਸਨ ਜਿਹੜਾ ਹੈਗਾ ਚਾਰਜਿਸ ਨੇ ਤੇ ਚਾਰਾਂ ਦਾ ਸੋਲਾਂ ਸੌ ਰੁਪਈਆ ਲੱਗੇਗਾ ਇੱਕ ਸ਼ੀਸ਼ੇ ਜਿਹੇ ਦੇ ਉੱਤੇ ਚੱਲਣ ਵਾਸਤੇ। ਅਸੀਂ ਫਿਰ ਕੀ ਸੋਚਿਆ ਜੀ, ਸੌ ਕੁ ਰੁਪਏ ਦਾ ਸ਼ੀਸ਼ਾ ਲੈ ਕੇ ਉਹਦੇ ਉੱਪਰ ਹੀ ਪੈਰ ਧਰ ਲਿਆਂਗੇ ਤੇ ਫਿਰ ਆਪਣਾ ਜਿਹੜਾ ਹੈਗਾ ਗਲਾਸ ਬ੍ਰਿਜ ਉਹੀ ਬਣ ਗਿਆ ਜੀ। ਐਦਾਂ ਦੀਆਂ ਨਜਾਇਜ਼ ਚੀਜ਼ਾਂ ਤੇ ਪੈਸੇ ਨਾ ਲਾਓ, ਪੈਸੇ ਬਚਾਓ ਤੇ ਆਪਣੇ ਆਪ ਨੂੰ ਜਿਹੜਾ ਸੇਵਿੰਗਸ ਵੱਲ ਲੈ ਕੇ ਜਾਓ। ਇੱਧਰਲੇ ਪਾਸੇ ਆਪਣੀ ਲੱਗੀ ਹੋਈ ਜਾਪਾਨੀ ਭਾਸ਼ਾ 'ਚ ਲਿਖਿਆ ਹੋਇਆ, ਸਾਨੂੰ ਸਮਝ ਨਹੀਂ ਆ ਰਿਹਾ ਪਰ ਤੁਹਾਨੂੰ ਵੀ ਨਹੀਂ ਸਮਝ ਆਣਾ, ਇਸ ਲਈ ਆਪਾਂ ਕਹਿ ਰਹੇ ਹਾਂ ਜੀ ਨਿਪੋਨ ਜਾਨ ਮਿਓਹੋ ਜੀ ਨਿਓਵੇਨੁਆ ਉਹਾ। ਜਾਪਾਨੀ ਸ਼ੈਲੀ 'ਚ ਬਣਿਆ ਹੋਇਆ ਹਿੰਦੁਸਤਾਨ ਦੇ ਵਿੱਚ ਇੱਕ ਮੰਦਿਰ, ਭਾਰਤ ਦੇ ਵਿੱਚ ਇੱਕ ਮੰਦਿਰ, ਤੇ ਉਹ ਦੇਖਣ ਜਾ ਰਹੇ ਹਾਂ ਜੀ ਹੁਣ। ਵਾਹ ਜੀ ਵਾਹ, ਬਹੁਤ ਹੀ ਸੋਹਣਾ ਆਸ਼ਰਮ, ਮਾੜਾ ਦਿਖਾ ਕੇ ਲਿਆਉਂਦੇ ਹਾਂ ਜੀ ਅੰਦਰੋਂ ਜੀ। ਬਹੁਤ ਹੀ ਸੋਹਣੀ ਕੁਟੀਰ ਬਣੀ ਹੋਈ ਹੈ ਤੇ ਅੰਦਰੋਂ ਮਧੁਰ ਸੰਗੀਤ ਦੀ ਆਵਾਜ਼ ਹੈ ਜਿਹੜੀ ਉਹ ਆ ਰਹੀ ਹੈ। ਮੈਨੂੰ ਤਾਂ ਇਦਾਂ ਦੀਆਂ ਥਾਵਾਂ ਬਹੁਤ ਪਸੰਦ ਨੇ ਜੀ। ਵਾਹ ਜੀ ਵਾਹ, ਵਰਿੱਧ ਆਸ਼ਰਮ ਹੈ ਜੀ ਇਹ।
प्रेम मरम कोई ना जाना, कोई कोई जाना,
ਯਹੀ ਪ੍ਰੇਮ ਹੈ, ਇਹਨੂੰ ਹੀ ਕਹਿੰਦੇ ਪ੍ਰੇਮ ਜੀ।
कोई कोई जाना, कोई नहीं जाना। प्रेमों में कितना ने तन को गवाया, तन को गवाया, धन को गवाया, फिर भी हासिल कुछ भी ना पाया।
ਕੁਟੀਰ ਦੇ ਵਿੱਚ ਜ਼ਿੰਦਗੀ ਰਾਜਗੀਰ ਦੇ, ਸੁਣੋ ਧਿਆਨ ਨਾਲ ਦੋ ਮਿੰਟ।
आ, सब कोई लुटेरा है ये लुटेरा, ये जग सारा है ये लुटेरा। कोई लूट लेता ये तन सुंदर, कोई लूट लेता ये मेरी यौवन। कोई यौवन लुटेरा, कोई सूरत लुटेरा, कोई तन का लुटेरा, कोई धन का लुटेरा। ए, तन भी लुटाऊंगा धन भी लुटाऊं, जिसको जिसको लेना आकर के ले लो।
ए लेना अगर है तो लेकर के देखो, लुटते रहे हम लुटाते रहे, कोई लूटे ना पाए, कोई लूटे सही, कोई लूटे ना पाए, कोई लूटे सही। लूटना है अगर कोई लूटो सही, रंग में रंग रंगाई, ऐसी दाग लगे लगन तू ऐसे लगा, ऐसी लगन जो उनसे लगा, वो तेरे आगे वो तेरे पीछे, कभी नहीं धोखा नहीं धोखा कभी नहीं धोखा।
जी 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 धन्यवाद।
जी जी प्रभु आइए।
पानी ले लेते हैं जी, बस। बहुत बहुत धन्यवाद आपका जी पानी देने के लिए।
जी जी जी, हम नहीं दे रहे हैं, देने वाला कोई दे रहा है, हमारा क्या है, हमारा पानी भी नहीं है।
हरी है हरी।
राधे राधे। राधा बुलाई तो श्यामा जी आए, मेरे मन मोहन मेरे आए।
ਪਤਾ ਨਹੀਂ ਇੱਥੇ ਆ ਕੇ ਜਿਹੜਾ ਹੈਗਾ ਭਾਵ ਹੋਰ ਹਿਸਾਬ ਦੇ ਹੋ ਗਏ ਤੇ ਪ੍ਰੇਮ ਪ੍ਰੇਮ ਦੀ ਵਰਸ਼ਾ ਹੋ ਰਹੀ ਹੈ ਜੀ ਇੱਥੇ।
ब्रज में है
ਬਹੁਤ ਸੈਲਫਲੈਸ ਪਿਆਰ ਅਗਰ ਆਪਾਂ ਗੱਲ ਕਰੀਏ ਇੱਥੇ ਮਿਲ ਰਿਹਾ ਹੈ। ਤੇ ਇਹ ਕੁਟੀਰ ਇਹ ਚੀਜ਼ ਦਾ ਪ੍ਰਤੀਕ ਹੈ ਜੀ। ਦੇਖ ਕੇ ਮੈਨੂੰ ਇਦਾਂ ਦਾ ਲੱਗ ਰਿਹਾ ਜੀ ਕਿ ਆਪਾਂ ਕਲਯੁਗ ਨੂੰ ਛੱਡ ਕੇ ਕਿਤੇ ਸਤਯੁਗ ਦੇ ਟਾਈਮ ਦੇ ਵਿੱਚ ਆ ਗਏ ਹੋਈਏ, ਦਵਾਪਰ ਯੁੱਗ ਦੇ ਵਿੱਚ ਆ ਗਏ ਹੋਈਏ। ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਜ਼ਿਆਦਾ ਵਧੀਆ ਕੁਟੀਰ। ਤੇ ਇਦਾਂ ਹੀ ਗੁਰੂਕੁਲ ਬਣੇ ਹੁੰਦੇ ਸੀ ਪਹਿਲੇ ਜੀ। ਇਹ ਤਾਂ ਚਲੋ ਹੁਣ ਛੇ ਸ਼ੈੱਡ ਟੀਨਾਂ ਜੀਆਂ ਲਾਤੀਆਂ ਇਹਨਾਂ ਨੇ, ਤੇ ਪਹਿਲੇ ਇਦਾਂ ਹੀ ਕੁਟੀਰਾਂ ਬਣੀਆਂ ਹੁੰਦੀਆਂ ਸੀ ਜਿੱਥੇ ਆਪਾਂ ਰਹਿੰਦੇ ਸੀਗੇ ਤੇ ਆਪਾਂ ਸਿੱਖਦੇ ਸੀ ਹਰੇਕ ਚੀਜ਼। ਹਰੀ ਬੋਲ। ਸਾਹਮਣੇ ਆਪਣੇ ਜਾਪਾਨੀ ਮੰਦਿਰ ਹੈ ਜੀ, ਤੇ ਉਹ ਪਿੱਛੇ ਗੁਰੂ ਜੀ ਹਲੇ ਆਣਗੇ, ਉਹਨਾਂ ਦੇ ਪ੍ਰਵਚਨ ਸੁਣਾਂਗੇ ਬੈਠ ਕੇ ਜੀ। ਜਨਮਾਸ਼ਟਮੀ ਵਾਲੇ ਦਿਨ ਇਸ ਤੋਂ ਵਧੀਆ ਕੀ ਹੋ ਸਕਦਾ ਜੀ। ਸੰਤ ਕਬੀਰ ਜੀ ਦੀ ਫੋਟੋ ਲੱਗੀ ਸੀ ਉੱਥੇ ਤੇ ਬੜਾ ਵਧੀਆ ਲੱਗਿਆ ਜੀ ਬਹਿ ਕੇ, ਪ੍ਰੇਮ ਚ ਰੰਗੀਆਂ ਹੋਈਆਂ ਰੂਹਾਂ ਦੇਖ ਕੇ। ਇੱਧਰ ਜੀ ਆਪਣੇ ਮਹਾਤਮਾ ਬੁੱਧ ਜੀ। ਤੇ ਜਾਪਾਨੀ ਮੰਦਿਰ ਬੰਦ ਹੋ ਗਿਆ, ਇਹ ਸਵੇਰੇ ਖੁੱਲਦਾ ਜੀ। ਹੁਣ ਸਵੇਰੇ ਦੇਖਾਂਗੇ ਜੇ ਦੇਖ ਪਾਏ, ਨਹੀਂ ਤਾਂ ਫਿਰ ਕਿਸਮਤ ਚੋਂ ਰਹਿ ਗਿਆ ਜੀ ਦੇਖਣਾ ਇਹ। ਬਿੱਟੂ ਤੇ ਹਰਪਾਲ ਚਲੇ ਗਏ ਤੇ ਮੈਂ ਇੱਧਰ ਅੱਜ ਕੁਟੀਆ ਦੇ ਵਿੱਚ ਹੀ ਰਵਾਂਗਾ ਜੀ। ਕੁਛ ਟਾਈਮ ਬਿਤਾਨੇ ਆ ਜੀ ਇੱਥੇ।
हाथ धो लो।
आपको कितनी देर होगी बाबा जी यहाँ पर आए हुए?
हैं?
यहाँ पर आए हुए कितने दिन हो गए? रहते हो क्या आप यहीं?
हम कल ही आए हैं, कल ही आए हैं।
अच्छा, कल ही आए।
हाँ, कल चल जाएंगे।
बहुत बढ़िया जी। कल चले जाएंगे जी।
हाँ, अपना मंदिर हमको है वहाँ पर ही।
कहाँ पर?
अपना हिलसा जानते हैं?
हिलसा।
हिलसा,
हिलसा बगल में गांव में पुलिस है, यहाँ
अच्छा अच्छा।
हाँ, पूना एक बस्ती बोलता है वहाँ पर।
से कुछ दूर किलोमीटर है, पाँच छः।
तो यहाँ पर सारे वृद्ध रहते हैं, है ना?
क्या
यहाँ पर सारे वृद्ध रहते हैं यहाँ पर।
हाँ।
यहाँ तो रहते हैं आठ दस मूर्ति, तो अभी कल परसों गया है वृंदावन सब, अयोध्या गया है यहाँ से।
अच्छा अच्छा जी।
हम यहाँ आए, उन सबको भेज रहे हैं धीरे धीरे, जाओ वृंदावन।
एक मिनट बंद ही रखिए, एक मिनट, एक मिनट बंद रखिए।
हमने भेजे यहाँ से तो सब चला गया वृंदावन।
अच्छा जी, अच्छा
हमारा पैर पड़ते ही दस आदमी चल गया। यहाँ हम आए, देखिए दस को भेज दिया यहाँ से, जाओ वृंदावन जा।
अच्छा जी। वो क्यों खुश?
हा? वो अब चल गया खुशी से, हम बोले हमारे
वहां पर भी है ना गौरी गोपाल आश्रम, अनिरुद्धाचार्य जी महाराज जी का जो वृद्धाश्रम है,
जी जी हाँ वहाँ। और वो रमेश बाबा का नहीं है, गए हैं
वहां रमेश बाबा का भी है ना। वहां मैं गौरी गोपाल गया हूँ।
गौरी गोपाल और अनिरुद्धा महाराज के पास।
अनिरुद्धा महाराज नहीं, वो लंबे लंबे बालों वाले।
हाँ हाँ, अभी तो उनका केस चल रहा है, केस हो गया उनपे, वर्ल्ड बोल दिए गलत।
हाँ, वो लड़कियों के ऊपर थोड़ा सा शब्द ऐसा बोल,
वो माता तो है जगत के, बताओ सरस्वती माँ है, लक्ष्मी माँ, देवी माँ है, हर तरह की स्त्री है ना, फिर क्यों आपने गलत वर्ड बोला?
वो तो है जी, बिल्कुल सही बात है जी।
माँ से ही सृष्टि है।
माँ सीन सृष्टि है जी,
हाँ, माँ नहीं होता तो रोटी नहीं मिलता, माँ नहीं होता तो भक्ति नहीं मिलता, माँ नहीं होता तो रास नहीं मिलता, आनंद नहीं आता।
बिल्कुल जी,
सब कुछ सुख देने वाली तो वही है।
ਬਿਲਕੁਲ ਜੀ। ਇੱਧਰਲੇ ਪਾਸੇ ਸੀ ਜੀ ਕੁਟੀਰ, ਕੁਟੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮੈਂ ਕੁਟੀਰ ਹੀ ਕਹਿੰਦਾ, ਮੈਨੂੰ ਆਦਤ ਪਈ ਹੋਈ ਸ਼ੁਰੂ ਤੋਂ ਜੀ। ਤੇ ਬੜਾ ਵਧੀਆ ਲੱਗਿਆ, ਮੈਂ ਤਿੰਨ ਢਾਈ ਤਿੰਨ ਘੰਟੇ ਇੱਥੇ ਸਪੈਂਡ ਕਰੇ ਤੇ ਇਹ ਨੇਚਰ ਨਾਲ ਜੁੜੇ ਹੋਏ ਨੇ ਤੇ ਅਸੀਂ ਥੋੜ੍ਹਾ ਜਿਹਾ ਸਮਾਨ ਦੇ ਆਏ ਜੀ ਆਪਣਾ, ਜੋ ਸਾਡੇ ਕੋਲ ਬਣ ਸਕਿਆ ਜੀ। ਤੇ ਕੋਸ਼ਿਸ਼ ਕਰੀ ਇਹਨਾਂ ਨੂੰ ਆਯੁਰਵੈਦਿਕ ਦਵਾਈਆਂ ਬਾਰੇ ਥੋੜ੍ਹਾ ਜਿਹਾ ਦੱਸਤਾ, ਥੋੜ੍ਹੀ ਜਿਹੀ ਇਹਨਾਂ ਦੇ ਬੰਦੇ ਸੀਗੇ, ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਸੀਗੀ ਅੰਦਰ, ਕੁਛ ਦਿੱਕਤਾਂ ਸੀਗੀਆਂ ਚਿਕਿਤਸਾ ਦੀ, ਉਹ ਥੋੜ੍ਹੀ ਜਿਹੀ ਆਪਾਂ ਹੈਲਪ ਕਰ ਆਏ ਤੇ ਬੜਾ ਵਧੀਆ ਲੱਗਦਾ ਜੀ ਜਦੋਂ ਆਪਾਂ ਇੱਦਾਂ ਕਿਸੇ ਦੀ ਮਦਦ ਕਰਦੇ ਹਾਂ ਜੀ। ਤੇ ਨੇਚਰ ਨਾਲ ਜ਼ਰੂਰ ਹਰੇਕ ਨੂੰ ਜੁੜਨਾ ਚਾਹੀਦਾ। ਨੇਚਰ ਹਰੇਕ ਚੀਜ਼ ਦਾ ਜਿਹੜਾ ਹੈਗਾ ਹੱਲ ਦਿੰਦੀ ਹੈ ਜੀ। ਨੇਚਰ ਬਹੁਤ ਹੀ ਵਧੀਆ ਚੀਜ਼ ਹੈ, ਬਸ ਮੈਨੂੰ ਇੰਨਾ ਜਾਣਦਾ, ਨੇਚਰ is best. ਕੁਟੀਰ ਦੇਖ ਕੇ ਅਸੀਂ ਜਿਹੜਾ ਹੈਗਾ ਆਪਾਂ ਵਾਪਸ ਆ ਗਏ ਸੀਗੇ ਆਪਣੇ ਗੁਰੂ ਘਰ ਦੇ ਵਿੱਚ ਤੇ ਗੁਰੂ ਘਰ ਆ ਕੇ ਸਟੇ ਕਰ ਲਿਆ ਸੀਗਾ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਇੱਕ ਇੱਕ ਹੋਰ ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਵਿੱਚ। ਤਦ ਤੱਕ ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ।